ਹਾਂ ਜੀ ਕਿ ਨਾਲ ਜੀ ਗੁਰਜੀਤ ਸਿੰਘ ਜੀ ਮੇਰਾ ਨਾਮ ਜੀ ਬਾਈ ਬਲਡ ਡੋਨੇਟ ਕਰ ਰਹੇ ਹਾਂ ਹਾਂ ਜੀ ਹਾਂ ਜੀ ਕਿੰਨੀ ਵਾਰ ਕੀਤਾ ਹੈਗਾ ਤੇ ਅੱਜ ਮੇਰੀ 50th ਬਲੀਡਿੰਗ ਹੈ ਜੀ ਪੰਜਾਹਵੀਂ ਮੈਨੂੰ ਸਾਲ 1998 ਚ ਪਹਿਲੀ ਵਾਰੀ ਦਿੱਤਾ ਸੀ ਸਕਵਾਟਸ ਦੇ ਵਿੱਚ ਮੇਰੇ ਪਾਪਾ ਨੂੰ ਲੋੜ ਸੀ ਉਦੋਂ 6 ਯੂਨੀਵਰਸਿਟੀ ਦਿੱਲੀ ਚ ਬਾਈਪਾਸ ਫੇਲੇ ਤੇ ਮੈਨੂੰ ਪਤਾ ਉਦੋਂ ਮੈਨੂੰ ਕਿੰਨੀ ਦਿੱਕਤ ਆਈ 6 ਮਹੀਨੇਸ ਲਈ ਪਰ ਉਸ ਦਿਨ ਦਾ ਪ੍ਰਣ ਕੀਤਾ ਜੇ ਮੈਨੂੰ ਇੰਨੀ ਦਿੱਕਤ ਆਈ ਐਨੀ ਹੋਖਿਆਈ ਹੈ ਤੇ ਲੋਕਾਂ ਨੂੰ ਕਿੰਨੀ ਅੰਧੂਰੋਸ ਤੋਂ ਰੈਗੂਲਰ ਕਰ ਰਿਹਾ ਕੋਈ ਕੋਈ ਖਰਚ ਪੜਿਆ ਪ੍ਰੋਫੈਸਰ ਭਦਰ ਸਿੰਘ ਸੁਨੀਤ ਜੀ ਦਾ ਵੀ ਅੱਜ ਇਹਨਾਂ ਦੀ 50ਵਾਂਤ ਬਲੀਡਿੰਗ ਹੈ ਤੇ ਉਹਦਾ ਵਿਚਾਰ ਆਇਆ ਮੰਚ 'ਤੇ ਸੱਚੇ ਪਾਤਸ਼ਾਹ ਨੇ ਸਵਾਸ ਦੇਉਗਾ ਤੇ ਅਸੀਂ ਪਜਾਮੀ ਸੇਵਾ ਕਰ ਸਕਾਂਗੇ ਤੇ ਅੱਜ ਮਾਲਕ ਨੇ ਉਹ ਦਿਲ ਜਾਂਦਾ ਅੱਜ 50ਵੀਂ ਸੇਵਾ ਔਰ ਪ੍ਰੋਫੈਸਰ ਭਦਰ ਸਿੰਘ ਸੁਨੀਤ ਜੀ ਹੀ ਮੇਰੇ ਨਾਲ ਖੜੇ ਨੇ ਮੈਨੂੰ ਮਾਣ ਹੈ ਅਸੀਂ ਗੱਲ ਲੱਭੀ ਮਾਲਕ ਨੇ ਐਡੀ ਕਿਰਪਾ ਕੀਤੀ ਅਸੀਂ ਸੇਵਾ ਕਰਨ ਦੇ ਕਾਬਿਲ ਹੋ ਗਏ ਉਸ ਤੋਂ ਵੱਧ ਦੇਖੋ ਜੀ ਬਲੀਡ ਕਰਵਾਉਣਾ ਚਾਹੀਦਾ ਹੈ ਸੇਵਾ ਕਰਨੀ ਚਾਹੀਦੀ ਹੈ ਕੋਈ ਫਰਕ ਨਹੀਂ ਪੈਂਦਾ ਨਾ ਫਿਜ਼ੀਕਲੀ ਸਾਈਕੋਲੋਜੀਕਲੀ ਫਰਕ ਹੈ ਫਿਜ਼ੀਕਲੀ ਇਹ ਇਮੀਡੀਏਟ ਪੂਰਾ ਹੋ ਜੰਨਾ ਮੈਂ ਬੈਡਮਿੰਟਨ ਦਾ ਪਲੇਅਰ ਵੀ ਹਾਂ ਸਾਈਕਲਿਸਟ ਵੀ ਹਾਂ ਦਿਨਾਂ ਕੱਲ ਸਵੇਰੇ ਸਾਈਕਲਿੰਗ ਵੀ ਕਰਾਂਗਾ ਖੇਡਾਂਗਾ ਵੀ ਕੋਈ ਫਰਕ ਨਹੀਂ ਸਿਹਤ ਤੇ ਇੱਕ ਫੈਸਲਾ ਵੀ ਫਰਕ ਨਹੀਂ ਪੈਂਦਾ ਵੀ ਸੋਚ ਹੈ ਲੋਕਾਂ ਦੀ ਕਿ ਕਮਜ਼ੋਰੀ ਆ ਜਾਂਦੀ ਹੈ ਜਾਂ ਫਿਟਨੇਸ ਹੁੰਦੀ ਹੈ ਜੀ ਬੜੀ ਮੁਸ਼ਕਿਲ ਹੈ ਤਾਂ ਦੀ ਕੋਈ ਗੱਲ ਨਹੀਂ ਬੰਦਾ 100% ਫਿਟ ਰਹਿੰਦਾ ਸਰ ਕਿੰਨੀ ਉਮਰ ਤੱਕ ਰਹੂਗਾ ਕੀਤਾ ਜਾ ਸਕਦਾ 60 ਸਾਲ ਤੱਕ ਤਾਂ ਬੰਦਾ ਦੇ ਸਕਦਾ ਜਿਹੜਾ ਰੈਗੂਲਰ ਡੂਨ ਰਿਹਾ ਉਹ 80 ਸਾਲ ਤੱਕ ਦੇਖ ਸਕਦਾ ਹੈ ਮਾ ਗਪੀ ਜਗਨਿਤ ਸੈਟੀ ਪ੍ਰਧਾਨ ਭਾਈ ਕਨੀਆ ਜੀ ਵੈਲਫੇਅਰ ਸੁਸਾਇਟੀ ਹਿਸ਼ਾਰਪੁਰ ਅਸੀਂ ਪਿਛਲੇ ਸਾਲ ਤੋਂ ਅਸੀਂ ਇਹ ਸ਼ੁਰੂ ਕੀਤਾ ਸੀ ਸਹਾਜ ਜਾਨ ਦੀ ਸੇਵਾ ਦੇ ਸੰਬੰਧ ਵਿੱਚ ਬਲੱਡ ਡੋਨੇਸ਼ਨ ਕੈਂਪ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀਗਾ ਤੇ ਉਸ ਦੇ ਵਿੱਚ ਸਾਨੂੰ ਬੜਾ ਅੱਛਾ ਰਿਸਪੌਂਸ ਮਿਲਿਆ ਸ਼ਹਿਰ ਵਾਸੀਆਂ ਦਾ ਬੜਾ ਵੱਡਾ ਸਹਿਯੋਗ ਮਿਲਿਆ ਆਪਣੇ ਸਾਰੇ ਸੁਸਾਇਟੀ ਮੈਂਬਰਾਂ ਦਾ ਭਰਾਮਾ ਦਾ ਸੱਜਣਾ ਮਿੱਤਰਾਂ ਦਾ ਸਾਨੂੰ ਪੂਰਾ ਸਹਿਯੋਗ ਮਿਲਿਆ ਅਤੇ ਉਸ ਕੈਂਪ ਦੇ ਵਿੱਚ ਅਸੀਂ 21 ਯੂਨਿਟ ਬਲੱਡ ਡੋਨੇਟ ਕਰ ਸਕੇ ਮੈਂ ਖੁਦ ਵੀ ਇੱਕ ਰੈਗੂਲਰ ਡੋਨਰ ਹਾਂ ਔਰ ਲਗਭਗ ਮੈਂ 55 ਵਾਰੀਆਂ ਸੀ ਬਲੱਡ ਡੋਨੇਟ ਕਰ ਚੁੱਕਾ ਕਿਉਂਕਿ ਹੁਣ ਉਮਰ ਮੇਰੀ 70 ਸਾਲ ਹੋ ਗਈ ਹੈ ਤੇ ਬਲੰਦਕ ਵਾਲਿਆਂ ਨੇ ਕਿਹਾ ਹੁਣ ਤੁਸੀਂ ਬਲੱਡ ਡੋਨੇਟ ਨਹੀਂ ਕਰ ਸਕਦੇ ਤੇ ਮੇਰੀ ਥਾਂ ਤੇ ਮੇਰਾ ਬੇਟਾ ਕੁਪੀਤ ਸਿੰਘ ਤੇ ਮੇਰੀ ਬੇਟੀ ਜਸਦੀਪ ਔਰ ਉਹ ਬਲੱਡ ਰਿਪਲੇਸ ਕਰ ਰਹੇ ਆ ਸਾਡੇ ਨਾਲ ਸਾਹਬਾਦ ਸਿੰਘ ਜੀ ਸਨੇਤ ਜੋ ਕਿ ਸਾਡੇ ਆਈਕਨ ਆ ਗਏ ਆ ਇਸ ਬਲੱਡ ਟੂਮਰ ਦੇ ਅਸੀਂ ਇਹਨਾਂ ਦੇ ਤਹਿਤ ਨੂੰ ਧੰਵਾਦ ਦੇ ਆ ਕਿ 30 ਸਾਲ ਵੀ ਇਹਨਾਂ ਨੇ ਸਾਡੇ ਨਾਲ ਸੇਵਾਵਾਂ ਨਿਭਾਈਆਂ ਤੇ ਅੱਜ ਵੀ ਸਾਡੇ ਨਾਲ ਵਿੱਚ ਖੜੇ ਆ ਸਾਡੇ ਨਾਲ ਸਰ ਜੀਐਸ ਭੋਗਲ ਜੀ ਭਵਿੰਦਰ ਪਿੰਦਾ ਜੀ ਜੀਐਸ ਮੋਟਰ ਤੋਂ ਸਰ ਰਣਜੀਤ ਸਿੰਘ ਚਾਵਲਾ ਜੀ ਮਾਸਟਰ ਗੁਰਪ੍ਰੀਤ ਜੀ ਤੇ ਪ੍ਰੋਫੈਸਰ ਦਲਜੀਤ ਸਿੰਘ ਰਿਟਾਇਰਡ ਜੋ ਕਿ ਸਾਡੇ ਸੈਕਟਰੀ ਵੀ ਹਨ ਉਹ ਸਾਰੇ ਹੀ ਸਾਡੇ ਨੰਬਰ ਜਿੰਨੇ ਵੀ ਅੱਜ ਸਿਗੇ ਸਾਰੇ ਆਏ ਨੇ ਸਵੇਰੇ ਤੇ ਉਹ ਵੱਧ ਚੜ ਕੇ ਇਸ ਬਲੱਡ ਡੋਨਰ ਦੇ ਕੈਂਪ ਦੇ ਵਿੱਚ ਹਿੱਸਾ ਪਾ ਰਹੇ ਹਾਂ ਅੱਜ ਵੀ ਸਾਡੇ ਕੋਲ ਤਕਰੀਬਨ 25 ਯੂਨਟ ਬਲੱਡ ਜੋ ਹੈ ਉਹ ਡੋਨੇਟ ਹੋ ਚੁੱਕਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਸੇ ਤਰ੍ਹਾਂ ਸੋਸਾਇਟੀ ਵੱਲੋਂ ਪਬਲਿਕ ਦੀ ਸੇਵਾ ਕਰਦੇ ਰਵਾਂਗੇ ਤੇ ਬਲੱਡ ਡੋਨੇਟ ਕਰਦੇ ਰਵਾਂਗੇ ਥੈਂਕ ਯੂ ਧੰਨਵਾਦ ਮੈਂ ਪ੍ਰੋਫੈਸਰ ਮਹਾਦਰ ਸਿੰਘ ਸਨੇਹ ਅੱਜ ਭਾਈ ਕਨੀਆ ਜੀ ਚੈਰੀਟੇਬਲ ਸੋਸਾਇਟੀ ਇਹਨਾਂ ਦੇ ਪ੍ਰਧਾਨ ਜਗਮੀਤ ਸਿੰਘ ਜੀ ਸਿੱਖੀ ਸਾਹਿਬ ਭਾਈ ਭੁਤਿੰਦਰ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਗੁਰੂ ਸਾਹਿਬਾਨ ਦੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਖੂਨਦਾਨੈਂਪ ਲਗਾਇਆ ਗਿਆ ਜਿੱਤੇ ਖੂਨਦਾਨੀ ਆਪਣਾ ਖੂਨਦਾਨ ਕਰਕੇ ਅਸੀਂ ਦੇਖ ਰਿਹਾ ਕਿ ਬੜਾ ਉਤਸ਼ਾਹ ਹੈਗਾ ਨੌਜਵਾਨਾਂ ਦੇ ਵਿੱਚ ਉਹ ਆਪਣੀ ਸ਼ਰਧਾਂਜਲੀ ਭੇਟ ਕਰ ਰਹੇ ਆ ਕਿ ਅਸੀਂ ਵੀ ਉਹਨਾਂ ਮਹਾਨ ਸਾਡੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਕੇ ਲੋਕਾਂ ਦੀਆਂ ਜ਼ਿੰਮੇਤੀ ਜ਼ਿੰਦਗੀਆਂ ਬਚਾਉਣ ਲਈ ਆਪਣਾ ਖੂਨਦਾਨ ਕਰ ਰਹੇ ਹਾਂ ਮੈਂ ਇੱਕ ਬੇਨਤੀ ਕਰਨੀ ਚਾਹਾਂ ਕਿ ਹੂਨਦਾਨੀ ਜਿਹੜਾ ਉਹ ਜਿੱਥੇ ਮਨੁੱਖੀ ਕੀਮਤੀ ਜਾਨਾਂ ਬਚਾਉਂਦਾ ਉੱਥੇ ਆਪਸੀ ਭਾਈਚਾਰਕ ਸਾਂਝ ਇਨਸਾਨੀਅਤ ਦਾ ਵੀ ਪੈਗਾਮ ਦਿੰਦਾ ਕਿਉਂਕਿ ਇੱਕ ਵਿਅਕਤੀ ਦਾ ਦਾਨ ਕੀਤਾ ਗਿਆ ਕੋਲ ਪਤਾ ਨਹੀਂ ਉਹਨੇ ਕਿਸ ਨੂੰ ਬਚਾਉਣਾ ਸੋ ਮੈਂ ਸਾਰਿਆਂ ਨੂੰ ਹੀ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਉਹ ਹੂਨਦਾਨ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਓ ਅੱਜ ਆਰਗਨ ਡੋਨੇਸ਼ਨ ਬਾਰੇ ਵੀ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਭਾਈ ਭੁਪਿੰਦਰ ਸਿੰਘ ਜੀ ਨੋਂ ਸਿੱਟੀ ਸਾਹਿਬ ਵੱਲੋਂ ਉਹਦੇ ਵਿੱਚ ਵੀ ਇਹੀ ਹੈ ਕਿ ਅਸੀਂ ਜਾਵਾਂਗੇ ਜਦੋਂ ਵੀ ਸੰਸਾਰ ਤੋਂ ਤੇ ਉਸ ਵੇਲੇ ਅਸੀਂ ਆਪਣੇ ਆਰਗਨ ਡੋਨੇਟ ਕਰਕੇ ਜਾਵਾਂਗੇ ਤਾਂ ਕਿ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਮੌਤ ਨੂੰ ਡੀਕ ਰਿਹਾ ਅਸੀਂ ਉਹਨਾਂ ਦੀ ਨਵੀਂ ਜ਼ਿੰਦਗੀ ਭਰਨ ਦੇ ਲਈ ਆਪਣੇ ਆਰਗਨ ਡੋਨੇਸ਼ਨ ਵੀ ਕਰਕੇ ਜਾਵਾਂਗੇ ਤੇ ਇਹ ਸਾਡੇ ਵੱਲੋਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਇਹ ਸ਼ਰਧਾਂਜਲੀ ਹੈ ਜੀ ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮਧਾਰੀ ਸੰਪਰਦਾਇ ਜਦੇ ਮੁਖੀ ਸ਼੍ਰੀ ਸਤਸਗੁਰੂ ਉਦੇਸਿੰਘ ਜੀ ਦੀ ਰਹਿ ਰਵਾਈ ਹੋਇਆ ਅਸੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੂੰ ਸਮਰਪਿਤ ਸ਼ਹੀਦੀਪੁਰਪਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਭਾਈ ਤਨਯਾ ਜੀ ਵੈਲਫੇਅਰ ਸੁਸਾਇਟੀ ਉਹਨਾਂ ਲਗਾਇਆ ਗਿਆ ਹੈ ਇਸ ਸਬਨੋ ਅਪੀਲ ਕਰਦੇ ਹਾਂ ਕਿ ਬਦ ਤੋਂ ਬਦ ਬਲਾਦੇ ਦਨੇਸ਼ ਕਰੋ ਜਿਹਦੇ ਨਾਲ ਲੋਕਾਂ ਦੀ ਸੇਵਾ ਹੋ ਸਕੇ ਕਿਸੇ ਲੋੜਵੰਦ ਨੂੰ ਅਸੀਂ ਉਹਦੀ ਸਹਾਇਤਾ ਕਰ ਸਕਦੇ ਹਾਂ ਧੰਨਵਾਦ